ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵੇਲਾ ਸੀ ਜਦੋਂ ਮੰਨਿਆ ਜਾਂਦਾ ਸੀ ਕਿ uk 'ਚ ਪੀਆਰ ਬਹੁਤ ਔਖੀ ਹੈ, ਪੀਆਰ ਨਹੀਂ ਮਿਲਦੀ। ਵਕਤ ਬਦਲਿਆ, ਸਰਕਾਰਾਂ ਬਦਲੀਆਂ, ਬਹੁਤ ਕੁਝ ਬਦਲਿਆ। ਹੁਣ ਜਿਹੜੀ ਗੱਲ ਆ ਰਹੀ ਹੈ ਕਿ uk 'ਚ ਪੀਆਰ ਮਿਲਦੀ ਹੈ, ਪਰ ਕਿਹੜੇ ਵਿਦਿਆਰਥੀ ਪੀਆਰ ਲੈ ਸਕਦੇ ਨੇ, ਕਿਵੇਂ ਪੀਆਰ ਲੈ ਸਕਦੇ ਨੇ, ਇਹਦੇ ਉੱਪਰ ਪੂਰੀ ਕਲੈਰਿਟੀ ਲਵਾਂਗੇ। ਜਗਪ੍ਰੀਤ singh ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ broadway immigrations ਨੂੰ ਰਿਪਰੈਜ਼ੈਂਟ ਕਰਦੇ ਨੇ। ਜਗਪ੍ਰੀਤ singh ਜੀ, ਬਹੁਤ ਬਹੁਤ ਸਵਾਗਤ ਹੈ।
Thank you sir ਜੀ।
Thank you so much. Jagpreet ji, ਕਿਹੜੇ ਵਿਦਿਆਰਥੀ uk 'ਚ ਹੁਣ ਪੀਆਰ ਲੈ ਸਕਦੇ ਨੇ, ਕੀ ਪੀਆਰ ਮਿਲਦੀ ਹੈ ਆਸਾਨੀ ਨਾਲ ਸਾਡੇ ਵਿਦਿਆਰਥੀਆਂ ਨੂੰ, ਔਰ ਕਿਹੜਾ ਪ੍ਰੋਫਾਈਲ, ਕਿਹੜਾ ਵਿਦਿਆਰਥੀ ਕਿਵੇਂ ਪੀਆਰ ਤੱਕ ਪਹੁੰਚ ਸਕਦਾ ਹੁਣ uk?
ਬਿਲਕੁਲ ਸਰ ਜੀ, ਅ, ਦੇਖੋ, ਪਰਮਾਨੈਂਟ ਰੈਜ਼ੀਡੈਂਸੀ ਨਾ ਹਰ ਇੱਕ ਸਟੂਡੈਂਟ ਦਾ ਟਾਰਗੇਟ ਹੈ, ਉਹ ਜਿਹੜੇ ਮਰਜ਼ੀ ਕੰਟਰੀ 'ਚ ਜਾਵੇ। ਅੱਜ ਅਸੀਂ ਸਪੈਸੀਫਿਕਲੀ ਗੱਲ ਕਰਾਂਗੇ uk ਨੂੰ ਲੈ ਕੇ। ਪਰਮਾਨੈਂਟ ਰੈਜ਼ੀਡੈਂਸੀ ਜਾਂ ਪੀਆਰ ਤੱਕ ਪਹੁੰਚਣ ਦਾ ਨਾ ਇੱਕ ਡਿਫਾਈਨਡ ਪ੍ਰੋਸੈਸ ਹੁੰਦਾ ਹੈ, ਜਿਹਦੀ ਸਭ ਤੋਂ ਪਹਿਲੀ ਸਟੇਜ ਹੁੰਦੀ ਹੈ ਤੁਹਾਡੀਆਂ ਅਕੈਡਮਿਕ ਅਚੀਵਮੈਂਟਸ। ਹੁਣ ਚਾਹੇ ਤੁਸੀਂ ਪਲੱਸ ਟੂ ਤੋਂ ਬਾਅਦ ਜਾਓ, ਚਾਹੇ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਜਾਓ, ਤਾਂ ਤੁਹਾਡੀ ਪਹਿਲੀ ਸਟੇਜ ਹੈ ਕਿ ਜਿਹੜੇ ਵੀ ਪ੍ਰੋਗਰਾਮ 'ਚ ਤੁਸੀਂ ਗਏ ਹੋ, ਅੰਡਰ ਗ੍ਰੈਜੂਏਟ 'ਚ ਗਏ ਹੋ, ਪੋਸਟ ਗ੍ਰੈਜੂਏਟ 'ਚ ਗਏ ਹੋ, ਉਹਨੂੰ ਸਕਸੈਸਫੁਲੀ ਕੰਪਲੀਟ ਕਰੋ। ਸਕਸੈਸਫੁਲੀ ਕੰਪਲੀਟ ਮੈਂ ਇਸ ਕਰਕੇ ਕਹਿ ਰਿਹਾ ਕਿ ਉਹਨੂੰ ਤਰੀਕੇ ਨਾਲ ਪੜ੍ਹੋਗੇ, ਉਹਦੇ ਚੋਂ ਸਕਿੱਲਸ ਗੇਨ ਕਰੋਗੇ, ਉਹਦੇ ਪੂਰੇ ਪੂਰੇ ਕ੍ਰੈਡਿਟਸ ਅਚੀਵ ਕਰੋਗੇ, ਤਾਂ ਤੁਹਾਨੂੰ ਡਿਗਰੀ ਔਰ ਮਾਸਟਰ ਡਿਗਰੀ ਜਿਹੜੀ ਆ ਉਹ ਅਵਾਰਡ ਕੀਤੀ ਜਾਊਗੀ। ਅਦਰਵਾਈਜ਼ ਨਹੀਂ ਤਾਂ ਫਿਰ ਉਹਦੇ ਵਿੱਚ ਐਡਵਾਂਸ ਡਿਪਲੋਮਿਆਂ ਤੱਕ ਕੁਝ ਰਹਿ ਜਾਂਦੇ ਨੇ, ਕੁਝ ਪੀਜੀ ਡਿਪਲੋਮਿਆਂ ਤੱਕ ਰਹਿ ਜਾਂਦੇ ਜੇ ਤੁਸੀਂ ਕ੍ਰੈਡਿਟ ਪੂਰੇ ਨਹੀਂ ਕਰਦੇ। ਸੋ ਸਭ ਤੋਂ ਪਹਿਲੀ ਗੱਲ ਹੈ ਕਿ ਆਪਣੇ ਅਕੈਡਮਿਕਸ ਨੂੰ ਸਕਸੈਸਫੁਲੀ ਜਿਹੜਾ ਉਹ ਕੰਪਲੀਟ ਕਰਨਾ। ਹੁਣ ਉਹ ਕੰਪਲੀਟ ਹੋ ਗਿਆ, ਹੁਣ ਜੇ ਉਹਨੂੰ ਤਰੀਕੇ ਦੇ ਨਾਲ ਪੜ੍ਹਿਆ ਤਾਂ ਓਬਵੀਅਸ ਜਿਹੀ ਗੱਲ ਹੈ, ਜਿਹੜੇ ਵੀ ਟ੍ਰੇਡ 'ਚ ਤੁਸੀਂ ਗਏ, ਤੁਸੀਂ ਹੈਲਥ ਕੇਅਰ 'ਚ ਗਏ, ਤੁਸੀਂ ਇੰਜੀਨੀਅਰਿੰਗ 'ਚ ਗਏ, ਟੈਕਨੋਲੋਜੀ 'ਚ ਗਏ, ਕੰਪਿਊਟਰਸ 'ਚ ਗਏ, ਬਿਜ਼ਨਸ 'ਚ ਗਏ, ਈਵਨ ਤੁਸੀਂ ਹਿਊਮੈਨਿਟੀਜ਼ 'ਚ ਵੀ ਗਏ, ਤੇ ਜੇ ਉਹਨੂੰ ਤਰੀਕੇ ਨਾਲ ਪੜ੍ਹਿਆ, ਉਹਦੇ ਮੋਡਿਊਲਸ ਤੋਂ ਇੱਕ ਸਹੀ ਸਕਿੱਲ ਔਰ ਨੌਲੇਜ ਗੇਨ ਕੀਤੀ ਹੈ, ਫਿਰ ਤੁਹਾਨੂੰ ਇੱਕ ਆਫਰ ਦਿੱਤਾ ਜਾਂਦਾ ਹੈ ਪੋਸਟ ਸਟੱਡੀ ਵਰਕ ਪਰਮਿਟ ਦਾ, ਜਿਹੜਾ ਦੋ ਸਾਲ ਦਾ uk 'ਚ ਮਿਲਦਾ। ਹੁਣ ਇਹ ਦੋ ਸਾਲ ਦੇ ਵਿੱਚ ਸਟੂਡੈਂਟ ਨੇ ਸਿਰਫ ਔਰ ਸਿਰਫ ਇੱਕ ਸਪਾਂਸਰਡ ਜੌਬ ਤੱਕ ਪਹੁੰਚਣਾ। ਜੇ ਉਹ ਉਹਨੂੰ ਗੇਨ ਕਰ ਲੈਂਦਾ ਤਾਂ ਡੈਫੀਨੇਟਲੀ ਉਹ ਆਪਣੀ uk ਦੇ ਵਿੱਚ ਪੀਆਰ ਲੈ ਸਕਦਾ। ਇਹਦੀ ਅਦਰ ਸਾਈਡ ਜੋ ਅਸੀਂ ਅੱਜ ਤੱਕ ਸੁਣਦੇ ਆਏ ਹਾਂ ਕਿ uk ਬੰਦੇ ਪੱਕੇ ਨਹੀਂ ਹੁੰਦੇ, ਉਹ ਕਈ ਸਾਲ ਲਾਉਂਦੇ ਨੇ ਤੇ ਵਾਪਸ ਮੁੜ ਕੇ ਆ ਜਾਂਦੇ ਨੇ, ਉਹਦਾ ਇੱਕ ਬਹੁਤ ਵੱਡਾ ਕਾਰਨ ਹੈ। ਜੇ ਤੁਸੀਂ, ਮੈਂ ਬਹੁਤਾ ਪਿੱਛੇ ਦਸ ਬਾਰਾਂ ਸਾਲ ਜਾਣ ਨੂੰ ਨਹੀਂ ਕਹਿੰਦਾ, ਜੇ ਜਸਟ ਆਪਾਂ ਸਾਲ ਤੋਂ ਦੋ ਸਾਲ ਦੀ ਪਿੱਛੇ ਦੇਖੀਏ, ਦੋ ਹਜ਼ਾਰ ਇੱਕੀ ਦੋ ਹਜ਼ਾਰ ਬਾਈ ਦੀ ਅਗਰ ਅਸੀਂ ਗੱਲ ਕਰੀਏ, ਤਾਂ ਜਿੰਨੇ ਵੀ ਸਟੂਡੈਂਟ uk ਜਾਂਦੇ ਸੀ, ਚਾਹੇ ਉਹ ਪਲੱਸ ਟੂ ਤੋਂ ਬਾਅਦ ਜਾਂਦੇ ਸੀ, ਚਾਹੇ ਉਹ ਗ੍ਰੈਜੂਏਸ਼ਨ ਤੋਂ ਬਾਅਦ ਜਾਂਦੇ ਸੀ, ਉਹਨਾਂ ਦਾ ਮਕਸਦ ਸੀ ਸਿਰਫ ਉੱਥੇ ਜਾ ਕੇ ਪਹੁੰਚਣ ਤੱਕ ਦਾ, ਪੜ੍ਹਨ ਦਾ ਕੋਈ ਮਕਸਦ ਨਹੀਂ ਸੀ। ਕੋਈ ਉੱਥੇ ਜਾ ਕੇ ਪੜ੍ਹਾਈ ਛੱਡ ਰਿਹਾ, ਕੋਈ ਦੋ ਨੰਬਰ 'ਚ ਹੋ ਰਿਹਾ, ਕੋਈ ਅਦਰ ਵੇਜ਼ ਫਾਈਂਡ ਆਊਟ ਕਰ ਰਿਹਾ। ਸੋ ਜਿਸ ਪਰਪਸ ਲਈ ਤੁਹਾਨੂੰ ਵੀਜ਼ਾ ਦਿੱਤਾ ਗਿਆ, ਜੇ ਤੁਸੀਂ ਉਹ ਪਰਪਸ ਹੀ ਕੰਪਲੀਟ ਨਹੀਂ ਕੀਤਾ ਤੇ ਤੁਹਾਨੂੰ ਫਰਦਰ ਵੀਜ਼ਾ ਜਿਹੜਾ ਪਰਮਾਨੈਂਟ ਸੈਟਲਮੈਂਟ ਦਾ, ਰੈਜ਼ੀਡੈਂਸੀ ਦਾ, ਉਹ ਕਦੀ ਵੀ ਨਹੀਂ ਮਿਲਣਾ। ਸੋ ਉਹ ਜਿਹੜਾ ਚੇਂਜ ਹੈ, ਉਹ ਅਸੀਂ ਦੋ ਹਜ਼ਾਰ ਚੌਵੀ ਚ ਦੇਖ ਰਹੇ ਹਾਂ। ਸਟੂਡੈਂਟ ਜਾ ਕੇ ਪੜ੍ਹ ਰਹੇ ਨੇ। ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ ਗਏ, ਉਹਨਾਂ ਨੇ ਆਪਣੀਆਂ ਡਿਗਰੀਜ਼ ਕੰਪਲੀਟ ਕੀਤੀਆਂ, ਪੋਸਟ ਸਟੱਡੀ ਵਰਕ ਪਰਮਿਟ 'ਚ ਆ ਰਹੇ ਨੇ ਔਰ ਉਹਨਾਂ ਨੂੰ ਵਧੀਆ ਜੌਬਸ ਜਿਹੜੀਆਂ ਨੇ ਉੱਥੇ ਮਿਲ ਰਹੀਆਂ ਨੇ। ਇਸ ਤੋਂ ਬਾਅਦ ਜੇ ਹੁਣ ਮੈਂ ਇੱਕ ਪਰਮਾਨੈਂਟ ਪੁਆਇੰਟ ਆਫ View ਦੇ ਨਾਲ ਗੱਲ ਕਰਾਂ ਤੇ ਹੁਣ ਸਰ ਇੱਕ ਬਹੁਤ ਵਧੀਆ ਪ੍ਰੋਗਰਾਮ ਹੈ, ਮਾਸਟਰਸ ਵਿਦ ਰਿਸਰਚ ਪ੍ਰੋਗਰਾਮ, ਜਿਹਦੇ ਵਿੱਚ ਸਟੂਡੈਂਟ ਸਿੰਗਲ ਵੀ ਜਾ ਰਿਹਾ ਔਰ ਆਪਣੇ ਸਪਾਊਸ ਨਾਲ ਵੀ ਜਾ ਰਿਹਾ। ਇਹ ਪ੍ਰੋਗਰਾਮ ਦੀਆਂ ਕ੍ਰੈਡੀਬਿਲਿਟੀਜ਼ ਇੰਨੀਆਂ ਕੁ ਹਾਈ ਨੇ ਕਿ ਇਹਨਾਂ ਦੇ ਵਿੱਚ ਕਲਾਸ ਵਨ ਜੌਬਸ ਅਵੇਲੇਬਲ ਹੈ ਜਦੋਂ ਹੀ ਤੁਸੀਂ ਇਹਨਾਂ ਨੂੰ ਕੰਪਲੀਟ ਕਰਦੇ ਹੋ। ਇਹਨੂੰ ਤੁਸੀਂ ਇਹ ਨਾ ਮੰਨ ਕੇ ਚੱਲੋ ਵੀ ਜਿਵੇਂ ਕਿਸੇ ਨੇ ਬੀਏ ਐਮਏ ਕਰ ਲਈ ਤੇ ਉਹਦਾ ਕੋਈ ਉਹ ਮੰਨਦਾ ਵੀ ਕੋਈ ਫਿਊਚਰ ਹੈ ਨਹੀਂ। ਸੋ ਜਿਹੜਾ ਕੈਂਡੀਡੇਟ ਰਿਸਰਚ ਪ੍ਰੋਗਰਾਮ ਜਾ ਕੇ ਕੰਪਲੀਟ ਕਰ ਰਿਹਾ, ਉਹਦੀ ਉਨੀ ਸੈਟਲਮੈਂਟ ਉੱਥੇ ਉਨੀ ਈਜ਼ੀ ਰਹਿੰਦੀ ਹੈ, ਕਿਉਂਕਿ ਉਹਦੀਆਂ ਜੌਬਸ ਵੀ ਉਸ ਅਕੋਰਡਿੰਗਲੀ ਹੈ। ਸੋ ਅੱਜ ਦੇ ਦੌਰ ਦੇ ਵਿੱਚ ਔਰ ਆਉਣ ਵਾਲੇ ਸਮੇਂ 'ਚ, ਜਿਵੇਂ ਅਸੀਂ ਅੱਜ ਤੋਂ ਚਾਰ ਪੰਜ ਸਾਲ ਬਾਅਦ ਦੀ ਵੀ ਗੱਲ ਕਰੀਏ, ਤਾਂ ਜਿਹੜਾ ਸਟੂਡੈਂਟ ਅੱਜ ਜਾ ਰਿਹਾ, ਇਹ ਡੈਫੀਨੇਟਲੀ ਉੱਥੇ ਪੱਕਾ ਹੋਊਗਾ, ਕਿਉਂਕਿ ਇਹ ਪੜ੍ਹਨ ਦੇ ਮਕਸਦ ਨਾਲ ਜਾ ਰਿਹਾ। ਜੇ ਆਪਾਂ ਅੱਜ ਕੈਨੇਡਾ ਦੀ ਸਰ ਹਾਲਾਤ ਦੇਖ ਰਹੇ ਹਾਂ ਨਾ, ਜੋ ਦੇਖ ਰਹੇ ਹਾਂ ਵੀ ਉੱਥੇ ਸਟੂਡੈਂਟ ਕਹਿ ਰਿਹਾ ਜੀ ਸਾਨੂੰ ਪੀਆਰ ਨਹੀਂ ਮਿਲ ਰਹੀ, ਉਹ ਕਿਉਂ ਨਹੀਂ ਮਿਲ ਰਹੀ? ਕਿਉਂਕਿ ਜਿਹੜੇ ਪ੍ਰੋਗਰਾਮ ਲਈ ਪੜ੍ਹਨ ਤੁਸੀਂ ਗਏ ਸੀ, ਤੁਸੀਂ ਉਹ ਪ੍ਰੋਗਰਾਮ ਛੱਡ ਕੇ ਇੱਕ ਹਲਕਾ ਜਿਹਾ ਜਨਰਲ ਪ੍ਰੋਗਰਾਮ ਆਪਟ ਕਰ ਲਿਆ। ਉਸ ਤੋਂ ਬਾਅਦ ਉਹਦੇ ਉੱਤੇ ਤਿੰਨ ਸਾਲ ਦਾ ਵਰਕ ਪਰਮਿਟ ਲੈ ਲਿਆ ਤੇ ਜਦੋਂ ਰੈਜ਼ੀਡੈਂਸੀ ਚ ਆਏ ਤਾਂ ਆਬਵੀਅਸਲੀ ਗਵਰਨਮੈਂਟ ਪੁੱਛੇਗੀ ਜੀ ਤੁਸੀਂ ਕਰਨ ਕੀ ਆਏ ਸੀ, ਕੀ ਤੁਸੀਂ ਉਹ ਅਚੀਵ ਕੀਤਾ ਜਾਂ ਨਹੀਂ ਕੀਤਾ? ਇਹੀ ਚੀਜ਼ ਆਪਾਂ ਆਸਟ੍ਰੇਲੀਆ 'ਚ ਦੇਖਦੇ ਹਾਂ। ਆਸਟ੍ਰੇਲੀਆ 'ਚ ਵੀ ਸਟੂਡੈਂਟ university 'ਚ ਐਡਮਿਸ਼ਨ ਲੈ ਕੇ, ਵੀਜ਼ਾ ਲੈ ਕੇ ਜਾਂਦਾ ਹੈ, ਉੱਥੋਂ ਰਿਫੰਡ ਕਰਕੇ ਕਾਲਜ ਦੇ ਡਿਪਲੋਮੇ 'ਚ ਵੜ ਜਾਂਦਾ। ਫਿਰ ਉਹ ਕਹਿੰਦਾ ਜੀ ਹੁਣ ਮੇਰੀ ਪੀਆਰ ਨਹੀਂ ਹੁੰਦੀ। ਉਹ ਅੱਠ ਅੱਠ ਸਾਲ ਪੜ੍ਹੀ ਜਾ ਰਿਹਾ ਉੱਥੇ। That is not possible. ਸੋ ਇਹ ਚੀਜ਼ ਤੁਸੀਂ uk 'ਚ ਬਿਲਕੁਲ ਨਹੀਂ ਕਰੋ, ਕਿਸੇ ਵੀ ਕੰਟਰੀ 'ਚ ਨਾ ਕਰੋ, ਅਗਰ ਤੁਸੀਂ ਉੱਥੋਂ ਦੀਆਂ ਪੀਆਰ ਚਾਹੁੰਦੇ।
ਬਿਲਕੁਲ ਠੀਕ ਹੈ। ਸੋ ਪੀਆਰ ਲੈਣ ਦੇ ਲਈ ਇਹ ਬੜਾ ਜ਼ਰੂਰੀ ਹੈ ਕਿ ਤੁਸੀਂ ਰੂਲਸ ਐਂਡ ਰੈਗੂਲੇਸ਼ਨਸ ਨੂੰ ਫੋਲੋ ਪਹਿਲੇ ਦਿਨ ਤੋਂ ਹੀ ਕਰੋ ਤੇ ਨਾ university ਬਦਲੋ, ਨਾ ਆਪਣਾ ਕੋਰਸ ਬਦਲੋ। ਔਰ ਅਗਰ ਬਦਲਣਾ ਹੈ ਤੇ ਅਗਰ ਉਹਦੇ ਪਿੱਛੇ ਤੁਸੀਂ ਮਾਨਸਿਕ ਤੌਰ ਤੇ ਤਿਆਰ ਹੋ ਕਿ ਤੁਸੀਂ ਉਸ ਸਰਕਾਰ ਦੀਆਂ, ਉਸ ਕੋਰਸ ਦੀਆਂ ਸ਼ਰਤਾਂ ਪੂਰੀਆਂ ਕਰਦੇ ਹੋ, ਫਿਰ ਤੁਸੀਂ ਪੀਆਰ ਤੱਕ ਪਹੁੰਚੋਗੇ। ਸੋ ਬੜੀ ਮਹੱਤਵਪੂਰਨ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕੀਤੀ ਹੈ ਜਗਪ੍ਰੀਤ ਜੀ ਨੇ। ਨੱਬੇ ਦੋ ਅਠੱਤੀ ਨੱਬੇ ਦੋ ਅਠੱਤੀ, ਜ਼ਿਆਦਾ ਜਾਣਕਾਰੀ ਦੇ ਲਈ ਜਗਪ੍ਰੀਤ ਜੀ ਦੇ ਨਾਲ ਗੱਲ ਕਰੋ। ਔਰ ਜਨਵਰੀ ਇਨਟੇਕ ਦੇ ਲਈ ਜਗਪ੍ਰੀਤ ਜੀ, ਇਸ ਵਕਤ ਕਿਸ ਤਰ੍ਹਾਂ ਦਾ ਮਾਹੌਲ ਹੈ, ਆਫਰ ਲੈਟਰਸ ਕਿਵੇਂ ਕਿਵੇਂ ਮਿਲ ਰਹੀਆਂ ਨੇ?
ਬਿਲਕੁਲ ਸਰ, ਜਨਵਰੀ ਇਨਟੇਕ ਨੂੰ ਲੈ ਕੇ ਆਫਰ ਲੈਟਰ uk ਦੇ ਆਉਣੇ ਸਟਾਰਟ ਹੋ ਚੁੱਕੇ ਆ। This a very good thing so that student easily apply ਕਰ ਲੈਣਗੇ ਫਿਰ, ਨਹੀਂ ਤਾਂ ਪ੍ਰਾਇਓਰਿਟੀ, ਸੁਪਰ ਪ੍ਰਾਇਓਰਿਟੀ ਸਰਵਿਸਿਜ਼ ਲੈਣੀਆਂ ਪੈਂਦੀਆਂ ਨੇ। ਸੋ ਆਫਰਸ ਆਉਣੇ ਸਟਾਰਟ ਹੋ ਚੁੱਕੇ ਆ, ਬਟ ਇੱਕ ਚੀਜ਼ ਮੈਂ ਜ਼ਰੂਰ ਇੱਥੇ ਐਡ ਕਰੂੰਗਾ, ਕਿਉਂਕਿ ਜਨਵਰੀ 'ਚ ਨਾ ਓਪਰਚੁਨਿਟੀਜ਼ ਸਪਟੈਂਬਰ ਦੇ ਕੰਪੈਰੀਟਿਵਲੀ ਥੋੜ੍ਹੀਆਂ ਘੱਟ ਹੁੰਦੀਆਂ ਨੇ।
ਸੈਪਟੈਂਬਰ 'ਚ ਨਾ ਸਟੂਡੈਂਟ ਆ ਕੇ ਜੁਲਾਈ ਦੇ ਐਂਡ 'ਚ ਵੀ ਐਡਮਿਸ਼ਨ ਲੈ ਸਕਦਾ, ਬਟ ਜਨਵਰੀ 'ਚ ਇਹ ਚੀਜ਼ ਪੋਸੀਬਲ ਨਹੀਂ ਹੋਊਗੀ। ਸੋ ਉਹਦੇ ਲਈ ਮੇਰੀ ਇੱਕ ਐਡਵਾਈਸ ਹੈ, ਚਾਹੇ ਇਹਨੂੰ ਰਿਕਮੈਂਡੇਸ਼ਨ ਸਮਝ ਲਓ, ਕਿ ਇਹਦੇ 'ਚ ਜਿੰਨਾ ਅਰਲੀ ਅਪਲਾਈ ਕਰ ਲੋਗੇ, ਉਨੀ ਜਲਦੀ ਤੁਸੀਂ ਆਪਣੇ ਪ੍ਰੋਸੈਸ ਨੂੰ ਸਿਕਿਉਰ ਕਰ ਸਕਦੇ ਹੋ।
ਜੀ, ਨੱਬੇ ਦੋ ਅਠੱਤੀ ਨੱਬੇ ਦੋ ਅਠੱਤੀ, ਇਸ ਨੰਬਰ ਤੇ ਤੁਸੀਂ ਜਗਪ੍ਰੀਤ ਜੀ ਦੇ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। Thank you so much.
Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।